ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to another video. ਅੱਜ ਦੀ ਵੀਡੀਓ ਸਾਡੀ ਬਰਥਡੇ ਸੈਲੀਬ੍ਰੇਸ਼ਨ ਤੇ ਹੈ। ਅੱਜ ਸਾਡੇ ਸਰਦਾਰ ਜੀ ਦਾ ਬਰਥਡੇ ਹੈ। Happy birthday.
Thank you.
ਤੇ ਹੁਣ ਮੈਂ ਜਾ ਰਹੀ ਹਾਂ ਆਪਣੀ ਜੌਬ ਤੇ, ਤੇ ਇਹ ਮੈਨੂੰ ਛੱਡਣ ਜਾ ਰਹੇ ਨੇ। ਅੱਜ ਇਹਨਾਂ ਨੇ ਆਫ ਲਿਆ ਹੈ, ਕਿਉਂਕਿ ਫਿਰ ਇਹਨਾਂ ਦਾ ਰਾਤ ਦੇ 10 ਵਜੇ ਤੱਕ ਹੁੰਦਾ ਹੈ ਕੰਮ, ਤੇ ਫਿਰ ਸੈਲੀਬ੍ਰੇਸ਼ਨ ਅੱਛੀ ਤਰ੍ਹਾਂ ਹੋ ਨਹੀਂ ਪਾਏਗਾ, ਇਸ ਲਈ ਫਿਰ ਇਹਨਾਂ ਨੇ ਅੱਜ ਆਪਣੀ ਛੁੱਟੀ ਕਰ ਲਈ। ਤੇ ਬੱਚੇ ਆਲਰੇਡੀ ਸਕੂਲ ਚਲੇ ਗਏ ਕਿਉਂਕਿ ਉਹ ਸਵੇਰੇ ਚਲੇ ਜਾਂਦੇ ਨੇ। ਤੇ ਅੱਜ ਮੌਸਮ ਵੀ ਬੜਾ ਵਧੀਆ ਹੈ, ਟੈਂਪਰੇਚਰ ਵੀ ਪਲੱਸ 'ਚ ਚੱਲ ਰਿਹਾ ਹੈ ਨਾ। ਤੇ ਚਲੋ ਜਲਦੀ, ਮੈਂ ਲੇਟ ਹੋ ਜਾਣਾ ਹੈ, ਤੁਸੀਂ ਤਾਂ ਚਲਾਓ। ਮੈਂ ਅੱਜ ਲੇਟ ਹੋ ਗਈ ਤੇ ਬਾਕੀ ਦੇਖਦੇ ਹਾਂ ਹੁਣ ਜਾ ਕੇ ਕੀ ਬਣਦਾ ਹੈ। ਹਾਂਜੀ, ਹੁਣ ਹੋ ਗਈ ਸ਼ਾਮ। ਇੱਥੇ ਹੁਣ ਅੱਜ ਕੱਲ੍ਹ ਦਿਨ ਹੋਣ ਲੱਗ ਗਿਆ। ਪਹਿਲਾਂ ਤਾਂ ਦਿਨ ਛਿਪ ਜਾਂਦਾ ਸੀ 4 ਵਜੇ, ਤੇ ਹੁਣ ਚੇਂਜ ਹੋ ਗਿਆ। ਤੇ ਹੁਣ ਜਾ ਰਹੀ ਹਾਂ ਮੈਂ ਆਪਣੀ ਜੌਬ ਤੋਂ ਵਾਪਸ, ਤੇ ਮੈਂ ਵੈਸੇ ਪੈਦਲ ਹੀ ਜਾ ਰਹੀ ਹਾਂ। ਬਾਕੀ ਦੇਖਦੀ ਹਾਂ ਜੇ ਆਏ ਹੋਣਗੇ ਸਰਦਾਰ ਜੀ ਲੈਣ। Yeah, my driver is there. ਹਾਂਜੀ, ਕਦੋਂ ਕੁ ਦੇ ਆਏ ਹੋਏ ਹੋ?
ਹੋ ਗਏ 10 ਮਿੰਟ।
ਹਾਂਜੀ, ਹੁਣ ਮੈਂ ਜਾ ਰਹੀ ਹਾਂ ਵਾਪਸ ਆਪਣੀ ਜੌਬ ਤੋਂ, ਤੇ ਮੈਨੂੰ ਲੈਣ ਲਈ ਆਏ ਹੋਏ ਸੀ, ਅੱਜ ਇਹਨਾਂ ਦਾ ਆਫ ਸੀ ਨਾ। ਤੇ ਫਿਰ ਜਦੋਂ ਸਵੇਰੇ ਕੋਈ ਛੱਡ ਜੇ ਜਾਵੇ ਤੇ ਸ਼ਾਮ ਨੂੰ ਕੋਈ ਲੈਣ ਆ ਜਾਵੇ ਜੌਬ ਤੋਂ, ਫਿਰ ਇੰਨਾ ਨਹੀਂ ਲੱਗਦਾ ਮੁਸ਼ਕਿਲ ਜੌਬ ਤੇ ਜਾਣਾ ਜਾਂ ਆਉਣਾ, ਕਿਉਂਕਿ ਆਉਣਾ ਜਾਣਾ ਹੀ ਥੱਕ ਜਾਂਦਾ ਬੰਦਾ। ਕੰਮ ਤੋਂ ਬਾਅਦ ਫਿਰ ਪੈਦਲ ਤੁਰ ਕੇ ਜਾਓ, ਕਿਉਂਕਿ ਫਿਰ ਬੱਸ ਜਾਂਦੀ ਤਾਂ ਹੈ ਅੰਦਰ, ਬਟ ਫਿਰ ਉਹੀ ਹੈ ਕਿ ਬੱਸ ਤਾਂ 5 ਮਿੰਟ ਦਾ ਡਿਸਟੈਂਸ ਹੈ ਤੇ ਉਹਦੇ ਲਈ ਬੱਸ ਕੀ ਲੈਣੀ, ਪਹਿਲਾਂ ਬੱਸ ਦੀ ਵੇਟ ਕਰੋ, ਫਿਰ ਟਿਕਟ ਵੀ 4 ਡਾਲਰ ਦੀ ਟਿਕਟ ਲੈਣੀ ਪੈਂਦੀ ਹੈ 5 ਮਿੰਟ ਦੇ ਲਈ। ਤੇ ਇਸ ਲਈ ਮੈਂ ਅਵੋਇਡ ਹੀ ਕਰਦੀ ਹਾਂ, ਮੈਂ ਆਪਣੀ ਪੈਦਲ ਯਾਤਰਾ ਕਰਦੀ ਹਾਂ ਡੇਲੀ। ਜਿਸ ਦਿਨ ਇਹ ਘਰੇ ਹੁੰਦੇ ਨੇ, ਉਸ ਦਿਨ ਮੈਨੂੰ ਇਹ ਡਰੋਪ ਵੀ ਕਰ ਦਿੰਦੇ ਨੇ ਤੇ ਪਿਕ ਵੀ ਕਰ ਲੈਂਦੇ ਨੇ, ਤੇ ਮੇਰੀ ਅੱਧੀ ਟੈਨਸ਼ਨ ਦੂਰ ਹੋ ਜਾਂਦੀ ਹੈ ਕਿ ਸਵੇਰੇ ਜਾਣ ਵੇਲੇ ਵੀ ਨਹੀਂ ਮੈਨੂੰ ਮਤਲਬ ਜਲਦੀ ਜਲਦੀ ਕਰਨਾ ਪੈਂਦਾ ਵੀ ਮੈਂ ਲੇਟ ਨਾ ਹੋ ਜਾਂ, ਤੇ ਆਉਣ ਵੇਲੇ ਵੀ ਨਹੀਂ ਹੁੰਦਾ ਕਿ ਹੁਣ ਪੈਦਲ ਜਾਣਾ ਪਏਗਾ। Thank you. ਹਾਂਜੀ, ਫਿਰ ਆਪਣੇ ਜੌਬ ਤੋਂ ਆ ਕੇ ਮੈਂਨੇ ਪਹਿਲਾਂ ਕੀਤਾ ਸ਼ਾਮ ਨੂੰ ਘਰ ਦਾ ਕੰਮ। ਕੰਮ ਕਰਕੇ ਮਤਲਬ ਜੋ ਟਿਫਨ ਵਗੈਰਾ ਸੀ, ਲੰਚ ਬਾਕਸ ਸਭ ਦੇ, ਬੱਚਿਆਂ ਦੇ, ਬੱਚੇ ਵੀ ਆਏ ਹੋਏ ਸੀ ਆਲਰੇਡੀ ਸਕੂਲ ਤੋਂ, ਤੇ ਬਰਤਨ ਵਗੈਰਾ ਸਾਫ਼ ਕੀਤੇ। ਸਾਫ਼ ਕਰਕੇ ਫਿਰ ਅਸੀਂ ਹੋਏ ਸਾਰੇ ਰੈਡੀ, ਤੇ ਬਰਥਡੇ ਬੁਆਏ ਵੀ ਰੈਡੀ ਹੋ ਗਿਆ, ਮੈਂ ਵੀ ਰੈਡੀ ਹੋ ਗਈ।
ਦੋ ਬੱਚੇ ਪਿੱਛੇ ਬੈਠੇ ਹੈ, ਬੜੇ ਚੁੱਪ, ਉਹ ਵੀਡੀਓ 'ਚ ਬੜੇ ਚੁੱਪ ਦਿਖ ਰਹੇ ਨੇ ਤੁਹਾਨੂੰ, ਬਟ ਉਹ ਘਰੇ ਚੁੱਪ ਨਹੀਂ ਰਹਿੰਦੇ, ਬਹੁਤ ਬੋਲਦੇ ਨੇ। ਤੇ ਹੁਣ ਅਸੀਂ ਜਾ ਰਹੇ ਹਾਂ, ਪਹਿਲਾਂ ਅਸੀਂ ਜਾਵਾਂਗੇ ਕੇਕ ਲੈਣ, ਕੇਕ ਲੈ ਕੇ ਫਿਰ ਆਪਾਂ ਜਾਵਾਂਗੇ ਡਿਨਰ ਕਰਨ ਬਾਹਰ। ਤੇ ਸਾਡਾ ਪਲਾਨ ਹੈਗਾ ਕਿ ਅਸੀਂ ਕੇਕ ਕਟਿੰਗ ਬਾਹਰ ਹੀ ਕਰਾਂਗੇ, ਕਿਉਂਕਿ ਹੁਣ ਪਹਿਲਾਂ ਘਰੇ ਲੈ ਕੇ ਆਵਾਂਗੇ, ਫਿਰ ਫੇਰ ਜਾਵਾਂਗੇ। ਤਾਂ ਪਲਾਨ ਤਾਂ ਇਹੀ ਹੈ, ਬਾਕੀ ਪਤਾ ਨਹੀਂ ਹੁਣ ਜਾ ਕੇ ਪਲਾਨ ਕੁਝ ਚੇਂਜ ਨਾ ਹੋ ਜੇ। ਤੇ ਫਿਰ ਸੋਚਿਆ ਹੋਇਆ ਕਿ ਜੇ ਨਾ ਉੱਥੇ ਕਟਿੰਗ ਕਰਨ ਦੀ ਪਰਮਿਸ਼ਨ ਮਿਲੀ ਤਾਂ ਅਸੀਂ ਡਿਨਰ ਕਰਕੇ ਆ ਜਾਵਾਂਗੇ ਤੇ ਕੇਕ ਘਰ ਆ ਕੇ ਕੱਟਾਂਗੇ। ਹਾਂਜੀ, ਪਹਿਲਾਂ ਅਸੀਂ ਇਹ ਗਏ ਸੀ ATM, ਪੈਸੇ ਕਢਵਾਉਣੇ ਸੀ ਤੇ ਹੁਣ ਇਹ ਆ ਗਏ, ਫਿਰ ਹੁਣ ਜਾਵਾਂਗੇ ਕੇਕ ਲੈਣ। ਹਾਂਜੀ, ਫਾਈਨਲੀ ਕੇਕ ਵੀ ਆ ਗਿਆ। ਲਿਆਂਦਾ cake? Which flavor you have take it? Show me. Very nice. ਲੈਣ ਤੋਂ ਬਾਅਦ ਫਿਰ ਅਸੀਂ ਆ ਗਏ ਰੈਸਟੋਰੈਂਟ ਤੇ। ਅੱਜ ਅਸੀਂ ਆਏ ਸੀ ਪੰਜ ਤਾਰਾ ਸਵੀਟ ਐਂਡ ਰੈਸਟੋਰੈਂਟ। ਬਾਕੀ ਦੇਖਦੇ ਹਾਂ ਹੁਣ ਪੰਜ ਤਾਰਾ ਹੈ ਵੀ ਕਿ ਨਹੀਂ, ਕਿੰਨੇ ਸਟਾਰ ਦੇਵਾਂਗੇ, ਉਹ ਤਾਂ ਹੁਣ ਬਾਅਦ ਚ ਜਾ ਕੇ ਦੇਖਾਂਗੇ। ਹਾਂਜੀ, ਅਸੀਂ ਪਹੁੰਚ ਗਏ ਆਪਣੀ ਡੈਸਟੀਨੇਸ਼ਨ। ਅੱਜ ਅਸੀਂ ਆਏ ਹਾਂ ਪੰਜ ਤਾਰਾ ਹੋਟਲ ਦੇ ਵਿੱਚ। How it will open? Sweets ਵੀ ਹੈਗੀਆਂ ਨੇ। ਸਵੀਟਸ ਵੀ ਹੈਗੀਆਂ ਨੇ ਸਾਰੀਆਂ ਪੰਜਾਬੀ, ਸ਼ੱਕਰਪਾਰੇ ਮੇਰੇ ਫੇਵਰੇਟ, ਮੱਠੀ ਵੀ ਹੈਗੀ ਹੈ, ਨਮਕੀਨ ਭੁਜੀਆ, ਮਸਾਲਾ ਮੱਠੀ, ਸਾਰੀਆਂ ਫੇਵਰੇਟ ਮੇਰੀਆਂ। ਆ ਲੈ ਕੇ ਜਾਵਾਂਗੇ। Whose phone is this, Mannat? ਆਪਾਂ ਉੱਥੇ ਹੀ ਪਾਣੀ, ਮੈਂ ਤੈਨੂੰ ਕਿਹਾ ਸੀ ਬੋਤਲ ਚ ਪੀਤਾ ਸੀ, ਇੱਥੇ ਇਹ ਵਾਲੇ ਗਲਾਸ ਚ ਅੱਛਾ ਲੱਗ ਰਿਹਾ।
Happy birthday to you.
To you. Happy birthday to you. Happy birthday. ਮੈਂ ਤੁਹਾਨੂੰ ਪਹਿਲਾਂ ਖਿਲਾਨੀ ਨਾ।
मेरे को खिलाओ। मम्मी, बढ़िया वाला केक है। हाँ,
ਕੇਕ ਟੇਸਟੀ ਹੈ, ਯੰਮੀ। ਹਾਂਜੀ, ਹੋ ਗਿਆ ਡਿਸਾਈਡ ਕੀ ਅੱਜ ਕੀ ਆਰਡਰ ਕੀਤਾ?
स्प्रिंग रोल और पनीर टिक्का स्टार्टर में, बाकी मेन कोर्स में बाद में देखेंगे।
ਠੀਕ।
ਪਹਿਲਾ ਆਰਡਰ ਤਾਂ ਆ ਗਿਆ। ਕੀ ਹੈ ਇਹ?
Spring rolls.
Spring roll, red sauce, green ਚਲੋ ਕਰੋ ਸਟਾਰਟ।
ਚਟਨੀ ਲੱਗ ਰਹੀ ਹੈ।
ਇਹ ਕਿਹਨੇ ਕੀਤਾ ਸੀ ਆਰਡਰ?
ਦੀਦੀ ਨੇ।
ਦੀਦੀ ਦਾ ਆਰਡਰ ਤੂੰ ਖਾ ਲਈ। ਤੇਰਾ ਆਇਆ ਨਹੀਂ ਅਜੇ?
क्या मेरा आया।
ਤੂੰ ਕੀ ਕੀਤਾ ਸੀ?
ਪਨੀਰ ਟਿੱਕਾ।
ਪਨੀਰ ਟਿੱਕਾ, ਓਕੇ। ਸਾਡਾ ਦੂਜਾ ਆਰਡਰ ਵੀ ਆ ਗਿਆ, ਪਨੀਰ ਟਿੱਕਾ। ਲੱਗਦਾ ਦੇਖਣ 'ਚ ਤਾਂ ਅੱਛਾ ਲੱਗ ਰਿਹਾ, ਬਾਕੀ ਟੇਸਟ ਦੇਖਦੇ ਹਾਂ। ਲਓ। ਹਾਂਜੀ, ਫਿਰ ਆ ਗਿਆ ਸਾਡਾ ਮੇਨ ਕੋਰਸ। ਮੇਨ ਕੋਰਸ ਦੇ ਵਿੱਚ ਮੈਨੇ ਮੰਗਾਏ ਸੀ ਛੋਲੇ ਭਟੂਰੇ। ਮੈਨੂੰ ਤਾਂ ਲੱਗਦਾ ਜ਼ਿਆਦਾ ਹੀ ਹੈਵੀ ਨਾ ਹੋ ਜਾਏ, ਕਿਉਂਕਿ ਬਿਰਿਆਨੀ ਵੀ ਆਰਡਰ ਕਰਤੀ ਨਾ। ਬਾਕੀ ਦੇਖਦੇ ਹਾਂ। ਤੇ ਬੱਚਿਆਂ ਨੇ ਮੰਗਾਇਆ ਸੀ
ਨੂਡਲ ਟਿੱਕੀ ਬਰਗਰ।
ਨਿਊਡਲ ਟਿੱਕੀ ਬਰਗਰ ਤੇ ਵਿਦ ਫ੍ਰੈਂਚ ਫਰਾਈਜ਼। ਕਰੋ ਸਟਾਰਟ। ਬਰਥਡੇ ਬੁਆਏ ਨੂੰ ਪੁੱਛਿਆ ਨਹੀਂ।
<laughs> बंद हो गया सबसे लास्ट में।
ਆਪ ਸਭ ਨੇ ਖਾ ਲਿਆ। ਓਕੇ।
ਖਾਓ, ਖਾਓ, ਖਾਓ।
ਓਕੇ, ਛੋਲੇ ਭਟੂਰੇ, ਛੋਲੇ ਤੇ ਪਿਆਜ਼, ਇਹ ਰਾਇਤਾ ਹੈ ਤੇ I think ਇਹ ਹਲਵਾ ਹੈ।
ਹਲਵਾ।
ਅੱਛਾ ਹੈ ਨਾ, ਮਿੱਠਾ।
मूंग दाल हलवा।
ਹਲਵਾ ਤਾਂ ਸੂਜੀ ਦਾ ਹੀ ਹੈ।
ਹਾਂ।
सूजी।
ਹਾਂਜੀ, ਛੋਲੇ ਭਟੂਰੇ ਤੋਂ ਬਾਅਦ ਫਿਰ ਟਰਾਈ ਕਰਾਂਗੇ ਆਪਾਂ ਬਿਰਿਆਨੀ, ਵੈਜ ਬਿਰਿਆਨੀ। ਇਹਦਾ ਵੀ ਟੇਸਟ ਦੇਖੀਏ ਕਿਵੇਂ ਦੀ ਬਣਾਈ ਹੈ। ਬਿਰਿਆਨੀ ਆਪਾਂ ਜਿੱਥੇ ਵੀ ਜਾਈਏ ਹਮੇਸ਼ਾ ਆਰਡਰ ਕਰਦੇ ਹੀ ਕਰਦੇ। ਰਾਈਸ ਸਾਡੇ ਘਰ 'ਚ ਇੱਕ ਬੰਦਾ ਬਹੁਤ ਖਾਂਦਾ, ਫੇਵਰਟ, ਬਟ ਉਹ ਬੰਦਾ ਵੀਡੀਓ 'ਚ ਨਹੀਂ ਆਉਂਦਾ।
बस उसके राइस आते हैं।
ਹਾਂ, ਸਹੀ ਗੱਲ ਹੈ, ਬੰਦਾ ਆਪ ਨਹੀਂ ਆਉਂਦਾ, ਬਸ ਉਹਦਾ ਆਰਡਰ ਹੀ ਆਉਂਦਾ ਪਲੇਟ 'ਚ। ਹਾਂਜੀ, ਫਿਰ ਸਵੀਟ ਦੇ ਵਿੱਚ ਆਈ ਆਪਾਂ ਨੂੰ ਗਰਮਾ ਗਰਮ ਜਲੇਬੀ। ਸਵੀਟ ਦੇ ਵਿੱਚ ਹੈਗੀ ਸੀ ਗਰਮਾ ਗਰਮ ਜਲੇਬੀ। ਤੇ ਚਲਿਏ ਫਿਰ। ਤੇ ਫਿਨਿਸ਼ ਨਹੀਂ ਹੋਇਆ ਅਜੇ ਤੱਕ?
थोड़ा हैवी है, टाइम लगता है।
ਟਾਈਮ ਲੱਗਦਾ ਹੈ। ਠੀਕ ਹੈ, ਚਲੋ ਜਲਦੀ ਫਿਨਿਸ਼ ਕਰੋ, ਟਾਈਮ ਬਹੁਤ ਹੋ ਗਿਆ, ਸਵੇਰੇ ਜਾਣਾ ਵੀ ਹੈ ਫਿਰ ਸਕੂਲ। ਹਾਂਜੀ, ਫਿਰ ਅਸੀਂ ਡਿਨਰ ਕਰਕੇ ਆ ਗਏ ਘਰ ਵਾਪਸ ਤੇ ਹੁਣ ਮੈਂ ਉਹਨਾਂ ਨੂੰ ਦੇਣਾ ਹੈ ਇੱਕ ਸਰਪ੍ਰਾਈਜ਼ ਆਪਣੇ ਸਰਦਾਰ ਜੀ ਨੂੰ, ਕਿਉਂਕਿ ਉਹ ਹਮੇਸ਼ਾ ਮੈਨੂੰ ਕੁਛ ਨਾ ਕੁਛ ਗਿਫਟ ਕਰਦੇ ਨੇ ਤੇ ਮੈਨੂੰ ਇੰਨੀ ਵਧੀਆ ਕੰਟਰੀ ਦੇ ਵਿੱਚ ਲਿਆਂਦਾ ਉਹਨਾਂ ਨੇ, ਮੇਰੇ ਸਾਰੇ ਸ਼ੌਂਕ ਪੂਰੇ ਕਰਦੇ ਨੇ। ਤਾਂ ਅੱਜ ਮੈਨੂੰ ਵੀ ਮੌਕਾ ਮਿਲਿਆ, ਉਹ ਵੀ ਇੱਥੇ ਆ ਕੇ ਕੈਨੇਡਾ ਦੇ ਵਿੱਚ, ਕਿ ਮੈਂ ਉਹਨਾਂ ਨੂੰ ਗਿਫਟ ਕਰਾਂ। ਤੇ ਮੈਂ ਉਹਨਾਂ ਦੇ ਲਈ ਲਿਆ, ਮੈਂ ਉਹਨਾਂ ਦੇ ਲਈ ਲਿੱਤਾ ਹੈ ਆਈਫੋਨ, ਬਟ ਉਹਨਾਂ ਨੂੰ ਨਹੀਂ ਪਤਾ। ਮੈਂ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਹੈ ਤੇ ਦੇਖਦੇ ਹਾਂ ਉਹਨਾਂ ਨੂੰ ਮੇਰਾ ਸਰਪ੍ਰਾਈਜ਼ ਵਧੀਆ ਲੱਗਦਾ ਕਿ ਨਹੀਂ। ਫਸਟ ਟਾਈਮ ਮੈਂ ਗਿਫਟ ਕਰ ਰਹੀ ਹਾਂ ਆਈਫੋਨ। ਵੈਸੇ ਗਿਫਟ ਤਾਂ ਪਹਿਲਾਂ ਕੀਤੇ ਹੋਏ ਆ ਬਹੁਤ ਕੁਝ, ਪਰ ਜ਼ਿਆਦਾਤਰ ਅਸੀਂ ਇੱਕ ਦੂਜੇ ਨੂੰ ਗਿਫਟ ਨਹੀਂ ਦਿੰਦੇ, ਕਿਉਂਕਿ ਅਸੀਂ ਇੱਕ ਦੂਜੇ ਨੂੰ ਗਿਫਟ ਨਹੀਂ ਦਿੰਦੇ, ਬਟ ਇੱਕ ਦੂਜੇ ਦੇ ਨਾਲ ਪ੍ਰੋਮਿਸ ਕਰਦੇ ਹਾਂ ਹਮੇਸ਼ਾ ਕੁਝ। ਸਾਡਾ ਸਾਲ ਦੇ ਵਿੱਚ ਕੁਝ ਟਾਰਗੇਟ ਹੁੰਦਾ ਏ ਕਿ ਤੁਸੀਂ ਇਸ ਸਾਲ ਤੱਕ, ਨੈਕਸਟ ਬਰਥਡੇ ਤੱਕ ਜਾਂ ਨੈਕਸਟ ਐਨੀਵਰਸਰੀ ਤੱਕ ਇਹ ਕਰਨਾ ਏ।
ਤਾਂ ਬਟ ਇਸ ਵਾਰ ਮੈਨੂੰ ਮੌਕਾ ਮਿਲਿਆ ਤੇ ਮੈਂ ਕਿਹਾ ਚਲੋ ਫਿਰ ਜੋ ਆਪਾਂ ਅਫੋਰਡ ਕਰ ਸਕਦੇ ਹਾਂ ਤੇ ਜਦੋਂ ਕਰ ਸਕਦੇ ਹਾਂ, ਅਸੀਂ ਉਦੋਂ ਹੀ ਇੱਕ ਦੂਜੇ ਨੂੰ ਚੀਜ਼ ਦਿੰਦੇ ਹਾਂ। ਹਾਂਜੀ, ਬਰਥਡੇ ਕਿਵੇਂ ਦਾ ਰਿਹਾ ਫਿਰ ਤੁਹਾਡਾ? ਵਧੀਆ ਲੱਗਿਆ ਡਿਨਰ? ਪਾਪਾ ਨੇ ਕਰਵਾਇਆ।
हम्म।
ਮੈਂ ਤੁਹਾਡੇ ਲਈ ਇੱਕ ਗਿਫਟ ਲੈ ਕੇ ਆਈ ਹਾਂ, ਕਿਉਂਕਿ ਨਾ ਪਾਪਾ ਆਪ ਕਦੇ ਨਹੀਂ ਕੁਛ ਲੈਂਦੇ ਹੈਗੇ, ਹਨਾ?
हाँ, वही तो।
ਤੇ ਮੈਨੂੰ ਲੈ ਕੇ ਦਿੱਤਾ ਸੀ ਇਹਨਾਂ ਨੇ ਆਈਫੋਨ, ਤੇ ਫਿਰ ਆਪ ਉਹ ਇੰਡੀਆ ਵਾਲਾ ਫੋਨ ਯੂਜ਼ ਕਰ ਰਹੀ ਸੀ।
हाँ।
ਤੇ ਫਿਰ ਹੁਣ ਮੈਂ ਕਿਹਾ happy birthday, God bless you.
क्या बात है। Thank you, thank you.
ਦੇਖੋ ਕਿਵੇਂ ਦਾ ਲੱਗਿਆ, ਵਧੀਆ ਲੱਗਿਆ? ਚਲੋ ਜੀ, ਫਿਰ ਇਹ ਆਪੇ ਦੇਖਣਗੇ ਹੁਣ। ਤੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਏਗੀ। ਇੱਥੇ ਹੀ ਕਰਦੇ ਹਾਂ ਅਸੀਂ ਆਪਣੀ ਵਲੌਗ the and. ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। Okay, bye, take care, have a nice day.